ਢਿੱਲੋਂ ਸਾਹਿਬ, ਜਲੰਧਰ ਚੋਣਾਂ ਬੜੀਆਂ ਅਹਿਮ ਬਣਦੀਆਂ ਜਾ ਰਹੀਆਂ ਨੇ, ਜੋ ਜੋ ਨੇੜੇ ਆਉਂਦੀ ਜਾ ਰਹੇ ਨੇ, ਆਏ ਦਿਨ ਹੀ ਕੋਈ ਨਾ ਕੋਈ ਵੱਡੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ। ਪਰ ਇਹਨਾਂ ਸਭ ਦੇ ਵਿਚਾਲੇ ਇੱਕ ਗੱਲ ਅਹਿਮ ਬਣਦੀ ਨਜ਼ਰ ਆ ਰਹੀ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਲੰਧਰ ਦੇ ਵਿੱਚ ਕਿਰਾਏ ਦੇ ਘਰ ਤੇ ਰਹਿ ਰਹੇ ਨੇ, ਪਰਿਵਾਰ ਸਮੇਤ ਰਹਿ ਰਹੇ, ਵੀ ਕੀ ਮਜਬੂਰੀ ਬਣ ਗਈ ਜਲੰਧਰ ਰਹਿਣਾ ਢਿੱਲੋਂ ਸਾਹਿਬ?
ਇਹਦੇ ਵਿੱਚ ਜਿਹੜੀ ਆਮ ਚਰਚਾ ਚੱਲ ਰਹੀ ਹੈ, ਉਹ ਇਹ ਉਠਾਈ ਜਾ ਰਹੀ ਹੈ ਕਿ ਲੋਕ ਸਭਾ ਦੇ ਵਿੱਚ 13-0 ਕਰਦੇ ਕਰਦੇ ਏਕਾ ਘਟਾ ਬੈਠੇ, 3-0 ਤੇ ਆ ਗਏ, ਸਿਰਫ 3 ਤੇ। ਪਿਛਲੇ ਦਿਨਾਂ ਦੇ ਵਿੱਚ ਸਪੀਕਰ ਸਾਹਿਬ ਨੇ ਇੱਕ ਪ੍ਰੋਗਰਾਮ ਰੱਖਿਆ, ਮਤਲਬ ਮੁੱਖ ਕਾਰਨ ਸੀ ਕਿ ਕੀਟਨਾਸ਼ਕਾਂ ਦੀ ਦੁਰਵਰਤੋਂ ਦਾ ਪੰਜਾਬ ਦੇ ਲੋਕਾਂ ਦੀ ਸਿਹਤ ਤੇ ਅਸਰ। ਉਹਦੇ ਵਿੱਚ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਹਾਜ਼ਰ ਸਨ। ਡਾਕਟਰ ਸਾਹਿਬ, ਪ੍ਰੈਸ ਨੋਟ ਜਾਰੀ ਹੋ ਗਿਆ, ਜਾਰੀ ਹੋਇਆ ਤੇ ਗਿਆ ਹੋਇਆ ਰਕਬਾਤਾ। ਪਤਾ ਲੱਗਿਆ ਕਿ ਇਹ ਹੋਰ ਕਿਸੇ ਨੇ ਨਹੀਂ, ਮੁੱਖ ਮੰਤਰੀ ਦਫ਼ਤਰ ਦੇ ਵਿੱਚੋਂ ਫੋਨ ਵਗੈਰਾ ਆਇਆ ਤੇ ਸਿੱਧਵਾਂ ਸਾਹਿਬ ਨੇ ਮਹਿਕਮੇ ਦੇ ਸਕੱਤਰ ਨੂੰ ਚਿੱਠੀ ਲਿਖਤੀ ਕਿ ਸ਼੍ਰੀਮਾਨ ਜੀ, ਇਹ ਕਿਹਦੀ ਕਰਤੂਤ ਹੈ, ਇਹਦੀ ਪੜਤਾਲ ਕਰਕੇ ਮੈਨੂੰ ਜਵਾਬ ਦਿਓ। ਮਾਮਲਾ ਵੱਡੇ ਪੱਧਰ ਤੇ ਉੱਠ ਪਿਆ। ਜਦੋਂ ਦੇਖਿਆ ਕਿ ਸਪੀਕਰ ਸਾਹਿਬ ਤਾਂ ਬੜੇ ਮਜ਼ਬੂਤ ਹੁੰਦੇ ਜਾ ਰਹੇ ਨੇ, ਸਪੀਕਰ ਸਾਹਿਬ ਉਹ ਮੁੱਦੇ ਚੱਕ ਰਹੇ ਨੇ ਜਿਹੜੇ ਪੰਜਾਬ ਦੇ ਅਸਲ ਮੁੱਦੇ ਨੇ। ਪੰਜਾਬ ਦੇ ਵਿੱਚ ਕੈਂਸਰ ਦਾ ਬੋਲਬਾਲਾ ਵੱਧ ਗਿਆ, ਧੂਏ ਕਰਕੇ ਸਾਡੇ ਲੋਕਾਂ ਦੀ ਸਿਹਤ ਤੇ ਪ੍ਰਦੂਸ਼ਣ ਦਾ ਅਸਰ ਪੈ ਗਿਆ। ਨਵ ਜਨਮੇ ਬੱਚਿਆਂ ਨੂੰ ਤੁਸੀਂ ਬਾਹਰ ਨਹੀਂ ਕੱਢ ਸਕਦੇ ਉਹਨਾਂ ਦਿਨਾਂ ਦੇ ਵਿੱਚ। ਤਾਂ ਵੱਡੇ ਮਾਹਰ ਉੱਥੇ ਗਏ, ਸਾਬਕਾ IAS ਅਧਿਕਾਰੀ ਕਾਹਨ ਸਿੰਘ ਪੰਨੂ, ਕੁਝ ਕਿਸਾਨ ਜਥੇਬੰਦੀਆਂ ਦੇ ਆਗੂ, ਦਵਿੰਦਰ ਸ਼ਰਮਾ ਆਰਥਿਕ ਮਾਹਰ ਨੇ ਤੇ ਖੇਤੀ ਦੇ ਉੱਤੇ ਬਹੁਤ ਸੋਹਣਾ ਲਿਖਦੇ ਆ, ਵਗੈਰਾ ਵਗੈਰਾ ਬਹੁਤ ਸਾਰੇ ਲੋਕ ਕਹਿੰਦੇ ਕਿ ਪਤਾ ਨਹੀਂ ਕਿਹਨੂੰ ਇਹ ਗੱਲ ਰਾਸ ਨਾ ਆਈ ਕਿ ਸਪੀਕਰ ਸਾਹਿਬ ਤਾਂ ਬੜੇ ਮੁੱਦੇ ਹੋਰ ਤਰ੍ਹਾਂ ਦੇ ਚੱਕਣ ਲੱਗ ਗਏ। ਇਹਨਾਂ ਦੇ ਇੱਕ ਆਗੂ ਨੇ ਸੰਦੀਪ ਪਾਠਕ, ਕਹਿੰਦੇ ਉਹ ਵਿੱਚ ਪਏ। ਉਹਨਾਂ ਨੇ ਸਪੀਕਰ ਸਾਹਿਬ ਨੂੰ ਸਮਝਾਇਆ ਕਿ ਬਦਨਾਮੀ ਆਪਣੀ ਹੀ ਹੁੰਦੀ ਹੈ, ਪੱਲਾ ਚੱਕਦੇ ਆ ਢਿੱਡ ਆਪਣਾ ਨੰਗਾ ਹੋਣਾ, ਕਿਸੇ ਹੋਰ ਦਾ ਨੁਕਸਾਨ ਨਹੀਂ ਹੋਣਾ, ਇਹ ਆਪਣਾ ਹੀ ਹੋਣਾ।
ਸੋ ਮੈਂ ਬੇਨਤੀ ਕਰਾਂ, ਇਹ ਮਾਮਲਾ ਜਦੋਂ ਉੱਠਿਆ ਤੇ ਚਰਚਾ ਚੱਲ ਪਈ ਕਿ ਜਿਹੜੀ ਜਲੰਧਰ ਦੀ ਚੋਣ ਹੈ, ਇਹ ਚੋਣ ਇਸ ਵੇਲੇ ਮੁੱਖ ਮੰਤਰੀ ਆਪ ਉੱਥੇ ਡੇਰਾ ਲਾ ਕੇ ਬੈਠੇ ਨੇ, ਮਕਾਨ ਕਿਰਾਏ ਤੇ ਲੈ ਲਿਆ। ਲੋਕਾਂ 'ਚ ਇਹ ਵੀ ਚਰਚਾ ਵੀ ਇਸ ਤੋਂ ਬਾਅਦ 4 ਵਿਧਾਨ ਸਭਾ ਦੀਆਂ ਸੀਟਾਂ ਹੋਰ ਖਾਲੀ ਹੋ ਗਈਆਂ, ਚੋਣ ਉੱਥੇ ਵੀ ਹੋ ਰਹੀ ਆ, ਫਿਰ 4 ਥਾਂ ਤੇ ਪ੍ਰਧਾਨ ਮੰਤਰੀ ਮੁੱਖ ਮੰਤਰੀ ਸਾਹਿਬ ਉੱਥੇ ਵੀ ਘਰ ਲੈਣਗੇ। ਆਮ ਤੌਰ ਤੇ ਮੁੱਖ ਮੰਤਰੀ ਵਾਸਤੇ ਕੋਈ ਬੜੀ ਵੱਡੀ ਗੱਲ ਨਹੀਂ ਹੁੰਦੀ, ਕਿਉਂਕਿ ਮੁੱਖ ਮੰਤਰੀ ਤਾਂ ਬਾਦਸ਼ਾਹ, ਜਿੰਨੇ ਸਰਕਟ ਹਾਊਸ ਆ ਜ਼ਿਲ੍ਹਿਆਂ 'ਚ ਬਣੇ ਵੇ, ਉੱਥੇ ਜਿੱਥੇ ਮਰਜ਼ੀ ਠਹਿਰ ਸਕਦੇ ਆ। ਸੋ ਸਿਆਸੀ ਹਲਕਿਆਂ 'ਚ ਚਰਚਾ, ਜੇ ਮੰਨ ਲਓ ਆਮ ਆਦਮੀ ਪਾਰਟੀ ਜਲੰਧਰ ਦੀ ਪੱਛਮੀ ਸੀਟ ਲੂਜ਼ ਕਰਦੀ ਹੈ ਤੇ ਲਗਭਗ ਮੁੱਖ ਮੰਤਰੀ ਦਾ ਬਦਲਣਾ ਤੈਅ ਆ। ਇਹ ਗੱਲ ਇਹਨਾਂ ਦਾ ਆਪਣਾ ਵਿਧਾਇਕ ਜਿਹੜਾ ਇਸ ਵੇਲੇ ਚਰਚਾਵਾਂ ਦਾ ਵਿਸ਼ਾ ਹੈ, ਜਿਹਦੇ ਕਰਕੇ ਚੋਣ ਹੋ ਰਹੀ ਹੈ, Sheetal Angural, ਉਹ ਵੀ ਇਲਜ਼ਾਮ ਲਾ ਰਿਹਾ ਹੈ। ਅੰਦਰਲੇ ਸਿਆਸੀ ਹਲਕਿਆਂ ਦੇ ਵਿੱਚ ਵੀ ਇਹਦੀ ਚਰਚਾ ਵਾਹਵਾ ਚੱਲੀ ਜਾਂਦੀ ਹੈ। ਕੀ ਹੋਣਾ ਕੀ ਨਹੀਂ ਹੋਣਾ ਸਮਾਂ ਦੱਸੇਗਾ, ਪਰ ਇਹ ਚਰਚਾ ਦਾ ਵਿਸ਼ਾ ਜ਼ਰੂਰ ਬਣੀ ਹੋਈ ਹੈ।
ਜੀ। ਸੋ ਢਿੱਲੋਂ ਸਾਹਿਬ, ਜਦੋਂ ਤੁਸੀਂ Sheetal Angural ਦੀ ਗੱਲ ਕੀਤੀ, ਉਹਨਾਂ ਵੱਲੋਂ ਜਿਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਚੈਲੰਜ ਕਬੂਲ ਕਰ ਲਿਆ ਗਿਆ ਸੀ, ਉਹਨੇ ਕਿਹਾ ਮੈਂ ਜਲੰਧਰ ਦੇ ਚੌਂਕ ਦੇ ਵਿੱਚ ਬੈਠਾਂਗਾ ਤੇ ਤੁਸੀਂ ਵੀ 2 ਵਜੇ ਉੱਥੇ ਪਹੁੰਚ ਜਾਓ, ਮੈਂ ਤੁਹਾਨੂੰ ਪੈਨ ਡਰਾਈਵ ਦਊਂਗਾ, ਜੇਕਰ ਸਬੂਤ ਗਲਤ ਹੋਏ ਤਾਂ ਮੇਰੇ ਖਿਲਾਫ ਕਾਰਵਾਈ ਕਰ ਦਿਓ। ਦੇਖਦੇ ਨੇ ਢਿੱਲੋਂ ਸਾਹਿਬ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਫੋਨ ਲਾਇਆ ਤਾਂ ਪਹਿਲਾਂ ਨੋਟ ਰੀਚੇਬਲ ਆਇਆ, ਫਿਰ ਦੂਜੇ ਬੈਲ ਗਈ ਤਾਂ ਫੋਨ ਕੱਟਤਾ। ਉਹ ਭਾਵੁਕ ਵੀ ਹੁੰਦੇ ਦਿਖਾਈ ਦਿੱਤੇ ਜੀ ਉੱਥੇ।
ਇਹ ਉਹੀ Sheetal Angural ਹੈ ਜਿਹਦੇ ਕਰਕੇ ਇਹ ਚੋਣ ਹੋਈ ਹੈ। ਚੰਗਾ ਭਲਾ MLA ਬਣਿਆ ਹੋਇਆ ਆਪਦੇ ਪੈਰ ਤੇ ਆਪ ਹੀ ਕੁਹਾੜਾ ਮਾਰ ਬੈਠਾ, ਗਲਤ ਪਾਸੇ ਨੂੰ ਚੱਲ ਪਿਆ, ਚੋਣ ਆ ਗਈ। ਤੇ ਉਹੀ Sheetal Angural ਹੈ ਜਿਹਨੇ ਆਪਰੇਸ਼ਨ ਲੋਟਸ ਦੀ ਸ਼ਿਕਾਇਤ ਕੀਤੀ ਸੀ ਕਿ ਭਾਰਤੀ ਜਨਤਾ ਪਾਰਟੀ ਵਾਲੇ 25-25 ਕਰੋੜ ਦੇ ਕੇ ਸਾਡੀ ਖਰੀਦੋ ਫਰੋਖਤ ਵਾਸਤੇ ਆਉਂਦੇ ਆ। ਇਹਨਾਂ ਨੇ ਇਕੱਠੇ ਹੋ ਕੇ ਹਰਪਾਲ ਸਿੰਘ ਚੀਮਾ ਦੀ ਅਗਵਾਈ ਵਿੱਚ, ਜਿਹੜੇ ਸਾਡੇ ਵਿੱਤ ਮੰਤਰੀ ਨੇ, ਕਾਰਜਕਾਰੀ DGP ਗੌਰਵ ਜਾਦਵ ਸਾਹਿਬ ਨੂੰ ਇੱਕ ਚਿੱਠੀ ਦਿੱਤੀ ਕਿ ਆਹ ਲਓ ਜੀ ਅਰਜੀ। ਉਹਨਾਂ ਨੇ ਗਾਹਾਂ ਵਿਜੀਲੈਂਸ ਕੋਲੇ ਪੜਤਾਲ ਵਾਸਤੇ ਭੇਜਤੀ। ਸਾਲ ਤੋਂ ਉੱਤੇ ਸਮਾਂ ਹੋ ਗਿਆ, ਅਜੇ ਤੱਕ ਇਹਦੇ ਵਿੱਚ ਕੋਈ ਜਾਂਚ ਤਾਂ ਹੋਈ ਨਹੀਂ। ਸੋ ਲੋਕ ਇਹ ਕਹਿੰਦੇ ਆ ਕਿ ਲਿਫਾਫੇਬਾਜ਼ੀਆਂ ਜ਼ਿਆਦਾ ਮਾਰਦੇ ਆ। ਅਗਲੀ ਗੱਲ ਇਹ ਹੈ ਕਿ ਇਹਦੇ ਵਿੱਚ ਇਹ Sheetal Angural ਨੇ ਅੱਜ ਉਹ ਪੈਨ ਡਰਾਈਵ ਜੱਗ ਜ਼ਾਹਰ ਕਰਤੀ ਹੈ, ਜੋ ਪਤਾ ਲੱਗਿਆ ਉਹਦੇ ਜਿਹੜੇ ਦੋਸ਼ ਨੇ ਉਹ ਬਹੁਤ ਵੱਡੇ ਨੇ, ਬਹੁਤ ਸੰਗੀਨ ਨੇ, ਗੰਭੀਰ ਨੇ, ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਦਾ ਪਰਿਵਾਰ ਆਉਂਦਾ ਹੋਵੇ। ਉਹ ਕਹਿੰਦੇ ਹੁਣ ਤੱਕ ਜਿੰਨੀਆਂ ਕਟਾਰੂ ਚੱਕ ਮਾਮਲਾ ਦਬਾਤਾ, ਸ਼ਿਕਾਇਤ ਕਰਤਾ ਹੀ ਮੁਕਰਾਤਾ। ਡਾਕਟਰ ਵਿਜੇ ਸਿੰਗਲਾ ਰੌਲਾ ਪਾਉਂਦਾ ਰਹਿ ਗਿਆ ਕਿ ਭਾਈ ਮੇਰੇ ਤੇ ਕੋਈ ਇਲਜ਼ਾਮ ਨਹੀਂ, ਕੋਈ ਇਲਜ਼ਾਮ ਨਹੀਂ, ਕੋਈ ਇਲਜ਼ਾਮ ਨਹੀਂ। ਫਿਰ ਤੁਸੀਂ ਫੌਜਾ ਸਿੰਘ ਸਰਾਰੀ ਵਾਲਾ ਮਾਮਲਾ ਲਿਆਂਦਾ, ਕੋਈ ਜੱਗ ਜ਼ਾਹਰ ਤਾਂ ਕਰੋ ਵੀ ਹੋਇਆ ਉਹ ਚ ਕੀ ਹੈਗਾ। Sheetal Angural ਦਾ ਜਿਹੜਾ ਸਭ ਤੋਂ ਵੱਡਾ ਦੋਸ਼ ਹੈ, ਉਹ ਕਹਿੰਦਾ ਮੈਨੂੰ ਪਾਕਿਸਤਾਨ ਵਾਲੇ ਜਿਵੇਂ ਆਪਣੇ ਕੋਡ ਦੇ ਮੂਹਰੇ 91 ਲੱਗਦਾ ਹੈ ਤੇ ਪਾਕਿਸਤਾਨ ਵਾਲੇ ਦੇ ਮੂਹਰੇ 92 ਲੱਗਦਾ ਹੈ। ਬੜੀਆਂ ਭੱਦੀਆਂ ਫੋਨ ਆ ਰਹੇ ਨੇ, ਧਮਕੀਆਂ ਆ ਰਹੀਆਂ ਨੇ, ਤੈਨੂੰ ਮਾਰ ਦਿਆਂਗੇ। ਉਹ ਕਹਿੰਦੇ ਬਦਲੀਆਂ ਤੇ ਹੋਰਾਂ ਮਾਮਲੇ ਦੇ ਵਿੱਚ ਆਪਣੇ ਹੀ ਕੁਲੀਗ ਸਾਥੀ ਐਮਐਲਏ ਤੇ ਇਲਜ਼ਾਮ ਲਾਉਂਦੇ ਨੇ। ਤੇ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਘਰ ਆ, ਜੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਤੂੰ 5 ਤਰੀਕ ਕਿਉਂ, ਤੂੰ ਪਹਿਲਾਂ ਹੀ ਜਾਰੀ ਕਰ, ਉਹਨੇ ਅੱਜ ਇੱਕ ਇਕੱਠ ਕੀਤਾ ਤੇ ਉਹ ਜਾਰੀ ਕੀਤਾ। ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਬੇਨਤੀ ਹੈ, ਇਹਦੀ ਕਰਾਓ ਪੜਤਾਲ। ਜੇ ਇਹ ਪੜਤਾਲ ਦੇ ਵਿੱਚ ਗਲਤ ਸਾਬਤ ਹੋਈ, ਮੈਂ ਸਜ਼ਾ ਦਾ ਭਾਗੀਦਾਰ ਹਾਂ, ਜਿਹੜੀ ਵੀ ਸਜ਼ਾ ਕਾਨੂੰਨ ਮੈਨੂੰ ਦੇਵੇਗਾ ਮੈਂ ਕਬੂਲ ਕਰਾਂਗਾ। ਉਹਨਾਂ ਨੇ ਕਥਿਤ ਰੂਪ ਦੇ ਵਿੱਚ ਕੁਝ ਗੁੰਡਾਗਰਦੀ ਦਾ ਦੋਸ਼ ਲਾਇਆ, ਕੁਝ ਕਹਿੰਦੇ ਕਥਿਤ ਬਦਮਾਸ਼ ਕਿਸਮ ਦੇ ਲੋਕ ਮੈਨੂੰ ਫੋਨ ਕਰ ਰਹੇ ਆ, ਤੈਨੂੰ ਜਾਨੋਂ ਮਾਰ ਦਿਆਂਗੇ। ਉਹਦੀ ਇੱਕ ਬੱਚੀ ਹੈ ਜਿਹੜੀ ਅਜੇ ਨਾਬਾਲਗ ਅਵਸਥਾ ਦੇ ਵਿੱਚ ਆ, ਭਾਵ 18 ਸਾਲ ਦੀ ਨਹੀਂ ਹੋਈ, ਆਪਣੀ ਧੀ ਰਾਣੀ ਵੀ ਉਹਨੇ ਨਾਲ ਲਿਆਂਦੀ ਉੱਥੇ ਤੇ ਪਤੀ ਨਹੀਂ। ਉਹ ਕਹਿੰਦਾ ਇਹਨਾਂ ਦਾ ਨਾਂ ਲੈ ਲੈ ਕੇ ਆਵੇ, ਇਹਦਾ ਅਸੀਂ ਭਵਿੱਖ ਬਰਬਾਦ ਕਰ ਦਿਆਂਗੇ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਉਗਰਾਹੀਆਂ ਹੋ ਰਹੀਆਂ ਨੇ, ਨਾ ਮੁੱਖ ਮੰਤਰੀ ਸਾਹਿਬ ਦੇ ਪਰਿਵਾਰ ਦਾ ਵਰਤਿਆ ਜਾ ਰਿਹਾ ਹੈ। ਇਹ ਬਹੁਤ ਗੰਭੀਰਤਾ ਵਾਲੇ ਦੋਸ਼ ਨੇ। ਮੇਰਾ ਖਿਆਲ ਇਹਦੀ ਕੋਈ ਨਿਰਪੱਖਤਾ ਨਾਲ ਜਾਂਚ ਹੋਵੇ। ਜਿੰਨੀਆਂ ਵਿਰੋਧੀ ਧਿਰਾਂ ਨੇ ਸਾਰਿਆਂ ਦੇ ਆਗੂ ਇਹੋ ਹੀ ਗੱਲ ਕਹਿੰਦੇ ਆ ਕਿ ਪੜਤਾਲ ਹੋਵੇ, ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਸਿਟਿੰਗ ਜਾਂ ਸੇਵਾ ਮੁਕਤ ਜੱਜ ਦੀ ਅਗਵਾਈ ਚ ਕਰਾਈ ਜਾਵੇ ਜਾਂ ਕੇਂਦਰ ਸਰਕਾਰ ਕਿਸੇ ਨਿਰਪੱਖ ਏਜੰਸੀ ਤੋਂ ਕਰਾਵੇ।
ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ। ਉਹਨਾਂ ਨੇ ਕਈ ਤਰ੍ਹਾਂ ਦੇ ਸ਼ਬਦ ਵਰਤੇ, ਪੁਲਿਸ ਦੀ ਮਦਦ ਨਾਲ ਪੁਲਿਸ ਦਾ ਦਬਾਅ ਪਾ ਪਾ ਕੇ ਦੂਜੀਆਂ ਪਾਰਟੀਆਂ ਦੇ ਆਗੂਆਂ ਨੂੰ ਜੁਆਇਨ ਕਰਾਇਆ ਜਾ ਰਿਹਾ ਹੈ। ਇੱਥੋਂ ਤੱਕ ਕਿ ਆਪਣੀ ਪਾਰਟੀ ਦੇ ਇਹਨਾਂ ਕੋਲ ਤਾਂ ਉਮੀਦਵਾਰ ਹੀ ਨਹੀਂ ਹੈ, ਉਹ ਸਾਰੇ ਦੂਜੀਆਂ ਪਾਰਟੀਆਂ ਚੋਂ ਲਿਆਂਦੇ ਜਾ ਰਹੇ ਆ। ਕਹਿੰਦੇ ਕਹਿੰਦੇ ਇਹ ਸੀ ਅਸੀਂ ਨਿਵੇਕਲੀ ਪਾਰਟੀਆਂ, ਸਾਡਾ ਤਾਂ ਬਹੁਤ ਵੱਡਾ। ਮੇਰੇ ਖਿਆਲ ਉਹਨੂੰ ਮੁੱਖ ਮੰਤਰੀ ਸਾਹਿਬ ਨੂੰ ਚੁੱਪ ਤੋੜਨੀ ਚਾਹੀਦੀ ਹੈ ਔਰ ਇਹਦੀ ਪੜਤਾਲ ਕਰਾਓ। ਜੇ ਉਹ ਸੱਚ ਕਹਿੰਦਾ ਤਾਂ ਤੁਹਾਡੇ ਪਰਿਵਾਰ ਨੂੰ ਬਦਨਾਮ ਕੌਣ ਕਰ ਰਿਹਾ ਹੈ, ਉਹਦੇ ਤੇ ਕਾਨੂੰਨ ਮੁਤਾਬਕ ਕਾਰਵਾਈ ਹੋਵੇ। ਇਹ ਗੱਲ ਲਗਾਤਾਰਤਾ ਦੇ ਵਿੱਚ ਜਾ ਰਹੀ ਹੈ ਔਰ ਇਹਦੇ ਵਿੱਚ ਬਦਨਾਮੀ ਮੁੱਖ ਮੰਤਰੀ ਸਾਹਿਬ ਦੀ ਹੁੰਦੀ ਹੈ, ਉਹਨਾਂ ਦੇ ਪਰਿਵਾਰ ਦੀ ਹੁੰਦੀ ਹੈ। ਅਸੀਂ ਨਹੀਂ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਨੇ ਇਹ ਕੁਝ ਕੀਤਾ ਹੋਵੇਗਾ, ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਪਰ ਦੋਸ਼ ਗੰਭੀਰ ਹੈ, ਪੜਤਾਲ ਤਾਂ ਹੋਣੀ ਚਾਹੀਦੀ ਹੈ। ਉਹ ਤਾਂ ਕੋਈ ਵੀ ਆਗੂ ਹੋਵੇ ਉਹਦੀ ਪੜਤਾਲ ਕੀਤੀ ਜਾਣੀ ਬਣਦੀ ਹੈ। ਜੀ
ਜੀ ਸੋਢਲ ਸਾਹਿਬ, ਇਹਨਾਂ ਵਿਚਾਲੇ ਫਿਰ ਸ਼੍ਰੋਮਣੀ ਅਕਾਲੀ ਦਲ ਕਿਵੇਂ ਚੁੱਪ ਰਹੇ ਦਾ? ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਨੇ ਅਰਸ਼ਦੀਪ ਸਿੰਘ ਕਲੇਰ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਕੇਂਦਰ ਦੇ ਵਿੱਚ ਭਾਜਪਾ ਸਰਕਾਰ ਹੈ, ਫਿਰ ਦੇਰੀ ਕਿਉਂ ਕਰਦੇ ਆ, ਕਰੋ ਕਾਰਵਾਈ।
ਠੀਕ ਹੈ, ਉਹ ਕਿਉਂ ਪਿੱਛੇ ਰਹਿਣ? ਸਾਡੇ ਮੁੱਖ ਮੰਤਰੀ ਸਾਹਿਬ, ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਧਰਮ ਪਤਨੀ ਬੀਬੀ ਹਰਸਿਮਰਤ ਕੌਰ ਤੇ ਹੋਰਾਂ ਨੂੰ ਕਦੋਂ ਬਖਸ਼ਦੇ ਆ, ਆੜੇ ਹੱਥੀਂ ਲੈਂਦੇ ਆ, ਕਿੱਕਲੀਆਂ ਸੁਣਾ ਦਿੰਦੇ ਆ ਉਹਨਾਂ ਤੇ, ਉਹ ਵੀ ਮੈਦਾਨ 'ਚ ਆ ਗਏ। ਉਹ ਕਹਿੰਦੇ ਭਾਈ ਸਾਹਿਬ ਇਹ ਗੱਲਾਂ ਬਾਤਾਂ ਨਾਲ ਕੰਮ ਨਹੀਂ ਚੱਲਣਾ, ਜਿਹੜੇ ਇਲਜ਼ਾਮ ਤੁਹਾਡੇ ਤੇ ਲਾਇਆ, ਭਾਰਤੀ ਜਨਤਾ ਪਾਰਟੀ ਦੀ ਕੇਂਦਰ 'ਚ ਸਰਕਾਰ ਹੈ, ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ, ਰਿੰਕੂ ਸਾਹਿਬ ਜਿਹੜੇ ਮੈਂਬਰ ਪਾਰਲੀਮੈਂਟ ਸੀ, ਇਹ ਧਾਰਾ ਲਿਆਏ ਸੀ, ਅੱਗੇ ਗਾਹਾਂ ਆਧਾਰ ਤੇ ਚਲਿਆ ਗਿਆ। ਜਿਵੇਂ ਕਹਿੰਦੇ ਆ ਕਿ ਚੋਰਾਂ ਨੂੰ ਮੋਹਰ, ਮੋਰਾਂ ਨੂੰ ਹੋਰ, ਇਹ ਇੱਧਰ ਨੂੰ ਲੈ ਕੇ ਆਏ ਸੀ। ਇਹਨਾਂ ਦੇ ਘਰੇ ਜਾਣ ਤੋਂ ਬਾਅਦ ਸਿੱਧੇ ਭਾਜਪਾ ਦੇ ਜਹਾਜ਼ ਤੇ ਚੜ੍ਹ ਗਏ। ਕਲੇਰ ਹੋਰਾਂ ਨੇ ਕਿਹਾ ਕਿ ਜਿਹੜਾ ਇਲਜ਼ਾਮ ਲੱਗ ਰਿਹਾ ਕਿ ਐਮਐਲਏ ਮਿਲ ਕੇ ਕੰਮ ਕਰ ਰਿਹਾ ਹੈ, ਲੋਕਾਂ ਨੂੰ ਕਥਿਤ ਰੂਪ ਦੇ ਵਿੱਚ ਲੁੱਟਿਆ ਜਾ ਰਿਹਾ ਹੈ, ਤੇ ਫਿਰ ਅਜੇ ਵੀ ਮਾਨ ਸਾਹਿਬ ਨੇ ਕਿੱਕਲੀ ਪਾਉਣੀ ਆ ਇਕੱਲੀ।
ਸੋ ਅਸੀਂ ਪਹਿਲਾਂ ਵੀ ਕਹਿ ਕੇ ਹਟੇ ਹਾਂ, ਅਸੀਂ ਨਾ ਇਹਨਾਂ ਨਾਲ ਸਹਿਮਤ ਹਾਂ ਨਾ ਅਸਹਿਮਤ ਹਾਂ। ਇਹ ਪੜਤਾਲ ਦਾ ਵਿਸ਼ਾ ਹੈ, ਪੜਤਾਲ ਕਰਾਈ ਜਾਵੇ ਕਿਸੇ ਇਮਾਨਦਾਰ ਏਜੰਸੀ ਤੋਂ, ਤੇ ਜੇ ਕੋਈ ਦੋਸ਼ੀ ਹੈ ਕਾਨੂੰਨ ਮੁਤਾਬਕ ਸਜ਼ਾ ਦੇ ਦੇਗਾ, ਜੇ ਗਲਤ ਕੀਤਾ ਗਿਆ ਤਾਂ ਮਾਨ ਸਾਹਿਬ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ।
ਜੀ। ਸੋ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਅੱਜ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਸੀ ਤੇ ਉਹਨਾਂ ਨੇ ਜਦੋਂ ਮੀਡੀਆ ਨਾਲ ਗੱਲਬਾਤ ਕੀਤੀ ਤਾਂ ਮੀਡੀਆ ਨੇ ਢਿੱਲੋਂ ਸਾਹਿਬ ਉਹਨਾਂ ਨੂੰ ਪੁੱਛਿਆ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਕਲੇਸ਼ ਪੈ ਰਿਹਾ ਉਹਨੂੰ ਲੈ ਕੇ ਕੀ ਕਹੋਗੇ? ਉਹਨਾਂ ਨੇ ਕਿਹਾ ਕਿ 80% ਸ਼੍ਰੋਮਣੀ ਅਕਾਲੀ ਦਲ ਇਕੱਠਾ ਹੀ ਹੈ, ਜਿਹੜੇ 20% ਗਏ ਨੇ ਉਹ ਕਿਸੇ ਦੀ ਚੱਕ 'ਚ ਆਏ ਹੋਏ ਨੇ, ਸਾਨੂੰ ਕਿਸੇ ਦੀ ਚੱਕ 'ਚ ਨਹੀਂ ਆਉਣਾ ਚਾਹੀਦਾ, ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ। ਮੈਂ ਵੀ ਇਹਨਾਂ ਦੇ ਨਾਲ ਕੰਮ ਕੀਤਾ ਹੋਇਆ, ਮੇਰੇ ਨਜ਼ਦੀਕ ਨੇ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਸਮਝਣਾ ਚਾਹੀਦਾ ਜੀ।
ਚੁੱਪੀ ਵਾਹਵਾ ਚਿਰ ਬਾਅਦ ਤੋੜੀ ਹੈ, ਜਾਂ ਤਾਂ ਦੇਖਦੇ ਪਏ ਸੀ ਕਿ ਕਿੱਧਰ ਨੂੰ ਕੀ ਹੋਣਾ ਹੈ। ਅੱਜ ਉਹ ਇਹਨਾਂ ਤੇ ਜਿਹੜੇ ਵੱਖਰੀ ਸੁਰ ਰੱਖਦੇ ਨੇ ਅਕਾਲੀ ਦਲ ਦੇ ਆਗੂ, ਉਹਨਾਂ ਤੇ ਕਹਾਵਤ ਲਾ ਰਹੇ ਸੀ, ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ। ਇਹ ਸਾਡੇ ਸਾਹਮਣੇ ਆ ਸਾਰਾ ਕੁਝ। ਉਹਨਾਂ ਦਾ ਕਹਿਣਾ ਕਿ ਸਾਰਾ ਅਕਾਲੀ ਦਲ ਇਕੱਠਾ ਹੈ, ਇਹ ਤਾਂ 20% ਵਾਲਿਆਂ 'ਚ ਹੈ, ਪੰਜਵਾਂ ਹਿੱਸਾ ਨਹੀਂ। ਜੇ ਸਾਰਾ ਅਕਾਲੀ ਦਲ ਇਕੱਠਾ ਹੈ, ਮੈਂ ਮਜੀਠੀਆ ਸਾਹਿਬ ਦੀ ਗੱਲ ਨੂੰ ਵੱਡਾ ਕਰਦਾ ਹਾਂ, ਫਿਰ ਇਹਦਾ ਕੋਈ ਤਾਂ ਜਵਾਬ ਦੇ ਦਿਓ ਕਿ ਤੁਹਾਡੀਆਂ 10 ਸੀਟਾਂ ਤੇ ਜ਼ਮਾਨਤ ਜ਼ਬਤ ਕਿਉਂ ਹੋ ਗਈ? ਇੱਕੋ ਹੀ ਜਿੱਤੀ ਗਈ, ਉਹ ਜਿਵੇਂ ਜਿੱਤੀ ਹੈ ਦੁਨੀਆ ਨੂੰ ਪਤਾ ਹੈ। ਪੰਥਕ ਹਲਕਾ ਜਿਹੜਾ ਖਡੂਰ ਸਾਹਿਬ ਹੈ, ਉਹਦੇ ਵਿੱਚ ਪੰਥ ਨੇ ਵੀ ਤੁਹਾਨੂੰ ਸਾਥ ਨਾ ਦਿੱਤਾ। ਫਰੀਦਕੋਟ ਨੇੜੇ ਤੇੜੇ ਨਾ ਖੜ ਸਕੇ ਤੁਸੀਂ। ਸੋ ਇਹ ਗੱਲ ਨਾਲ ਮੈਂ ਸਹਿਮਤ ਹਾਂ ਕਿ ਖੇਤਰੀ ਪਾਰਟੀ ਦਾ ਮਜ਼ਬੂਤ ਰਹਿਣਾ ਜ਼ਰੂਰੀ ਹੈ, ਤੇ ਫਿਰ ਵਿਚੋਲਗਿਰੀ ਮਜੀਠੀਆ ਸਾਹਿਬ ਨੂੰ ਕਰ ਲੈਣੀ ਚਾਹੀਦੀ ਹੈ। ਇਹਨਾਂ ਸਾਰਿਆਂ ਨੂੰ ਇਕੱਠਾ ਕਰ ਲਓ, ਝੁੰਦਾ ਕਮੇਟੀ ਦੀ ਰਿਪੋਰਟ ਨੂੰ ਸਮਝ ਲਓ, ਸੋਚ ਲਓ। ਸੋ ਜਦੋਂ ਤੱਕ ਇਹ ਇਸੇ ਤਰ੍ਹਾਂ ਅੜੇ ਰਹਿਣਗੇ, ਖੱਖੜੀਆਂ ਖਰੇਲੇ ਹੋਏ ਰਹਿਣਗੇ, ਜੇ ਇਕੱਠੇ ਹੋ ਕੇ ਤੁਸੀਂ ਜਾਤ ਦੀਆਂ ਜ਼ਮਾਨਤਾਂ ਨਹੀਂ ਜਵਾ ਸਕੇ ਤੇ ਇਕੱਲੇ ਇਕੱਲੇ ਹੋ ਕੇ ਕੀ ਕਰ ਲਓਗੇ? ਸੋ ਇਸ ਗੱਲ ਨਾਲ ਮੈਂ 200% ਤੋਂ ਵੱਧ ਸਹਿਮਤ ਹਾਂ ਕਿ ਕਿਸੇ ਵੀ ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਉਸ ਰਾਜ ਵਾਸਤੇ ਸ਼ੁਭ ਸ਼ਗਨ ਹੁੰਦਾ, ਲਾਭਦਾਇਕ ਹੁੰਦਾ ਹੈ। ਇਹ ਹੁਣ ਇਹ ਦੇਖ ਲੈਣ, ਇਹਨਾਂ ਨੇ ਲੋਕ ਭਾਵਨਾਵਾਂ ਤੇ ਖੜਨਾ ਹੈ ਤੇ ਜਾਂ ਇਸੇ ਤਰ੍ਹਾਂ ਜ਼ਮਾਨਤਾਂ ਜ਼ਬਤ ਕਰਾਉਂਦੇ ਰਹਿਣਾ ਹੈ।
ਗੱਲ ਠੀਕ ਹੈ ਉਹਨਾਂ ਦੀ ਕਿ ਖੇਤਰੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ।
ਜੀ। ਸੋ ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਹੁਣ ਆਪਣੇ ਵਰਕਰਾਂ ਨੂੰ ਚੇਅਰਮੈਨੀ ਦੇਣ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਬੋਰਡਾਂ ਦੇ ਵਿੱਚ ਚੇਅਰਮੈਨੀਆਂ ਖਾਲੀ ਪਈਆਂ ਨੇ, ਕਾਰਪੋਰੇਸ਼ਨਾਂ ਦੇ ਵਿੱਚ ਖਾਲੀ ਪਈਆਂ ਨੇ, ਜਲਦ ਉਹ ਭਰੀਆਂ ਜਾਣਗੀਆਂ ਤੇ ਵਰਕਰਾਂ ਨੂੰ ਇੱਕ ਵੱਡਾ ਲਾਭ ਦਿੱਤਾ ਜਾਵੇਗਾ ਤੇ ਉਹਨਾਂ ਦੀ ਵੀ ਮਨਮਾਨੀ ਹੈ ਜੋ ਪੂਰੀ ਕੀਤੀ ਜਾਵੇਗੀ ਜੀ।
ਸਾਰੀਆਂ ਪਾਰਟੀਆਂ ਦੇ ਵਿੱਚ ਇਹ ਵੱਡੇ ਪੱਧਰ ਦੇ ਉੱਤੇ ਪਿਆ ਹੈ ਕਿ 2 ਸਾਲ ਉੱਠਦਾ ਬੁੱਲ ਸੁੱਟਣ ਨੂੰ ਲੰਘਾ ਦਿਓ, ਉਹ ਦੇਖਣਗੇ ਬੁੱਲ ਡਿੱਗਿਆ ਕਿ ਡਿੱਗਿਆ ਕਿ ਡਿੱਗਿਆ। ਅੱਧੀ ਕੁ ਗੱਲ ਇਹ ਹੁੰਦੀ ਹੈ, ਜਦੋਂ ਇਹ ਚੇਅਰ ਚੁਰਮੈਨੀਆਂ ਦੇਤੀਆਂ, ਜਿੰਨਿਆਂ ਕੁ ਨੂੰ ਮਿਲ ਗਈਆਂ ਉਹਨਾਂ ਦੀਆਂ ਬਾਗਾਂ ਖਿਲ ਜਾਣਗੀਆਂ ਤੇ ਦੂਜੇ ਪਾਸੇ ਹੋ ਜਾਣਗੇ ਵੀ ਹੁਣ ਤਾਂ ਯਾਰ ਬਸ ਜੋ ਮਿਲਣਾ ਸੀ ਮਿਲ ਗਿਆ, ਹੁਣ ਇਹ ਤੋਂ ਬਾਅਦ ਕੀ ਮਿਲਣਾ। ਇਸੇ ਕਰਕੇ ਜਿਵੇਂ ਕਹਿੰਦੇ ਆ ਕਿ ਮੱਛੀ ਪੱਥਰ ਚੱਟ ਕੇ ਆਉਂਦੀ ਹੈ, ਅੱਧੇ ਕੁ ਜਿਹੜੇ ਇਹਨਾਂ ਦੇ ਵਰਕਰ ਵਰਕਰ ਨੇ ਉਹ ਪਿੱਛੇ ਮੁੜਨਾ ਸ਼ੁਰੂ ਹੋ ਜਾਂਦੇ ਨੇ ਤੇ ਸਰਕਾਰੇ ਦਰਬਾਰੇ ਵੀ ਇਹਨਾਂ ਦੀ ਜਿਹੜੀ ਕਦਰ ਹੈ ਉਹ ਘਟ ਜਾਂਦੀ ਹੈ। ਹੁਣ ਇਹ ਚੇਅਰਮੈਨੀਆਂ ਦੇਣ ਲੱਗੇ ਨੇ, ਹੁਣ ਤੱਕ ਤਾਂ ਗੱਲਾਂ ਬਾਤਾਂ ਨਾਲ ਇਹਨਾਂ ਨੇ ਵਰਕਰਾਂ ਨੂੰ ਟਿਕਾਇਆ ਤੇ ਹੁਣ ਅਕਲ ਜਾੜ ਆਈ ਹੈ ਕਿ ਘੱਟੋ ਘੱਟ ਜਿਹੜੇ ਵਰਕਰਾਂ ਨੇ ਆਮ ਆਦਮੀ ਪਾਰਟੀ ਦਾ ਝੰਡਾ ਚੱਕਿਆ ਉਹਨਾਂ ਨੂੰ ਵੀ ਸੱਤਾ 'ਚ ਭਾਗੀਦਾਰ ਬਣਾਇਆ ਜਾਵੇ। ਔਰ ਇੱਕ ਦੂਜਾ ਵੀ ਹੈ, ਕਿਉਂਕਿ ਮੂਹਰੇ ਚੋਣਾਂ ਆ ਰਹੀਆਂ ਨੇ ਕਾਰਪੋਰੇਸ਼ਨ ਤੇ ਪੰਚਾਇਤੀ ਔਰ 4 ਵਿਧਾਨ ਸਭਾ ਦੀਆਂ ਚੋਣਾਂ ਨੇ, ਸ਼ਾਇਦ ਇਸ ਆਸ ਦੇ ਵਿੱਚ ਜਲੰਧਰ ਵਿੱਚ ਵੀ ਖੈਰ ਪੈ ਜੇ। ਆਮ ਤੌਰ ਤੇ ਜਿਮਨੀ ਚੋਣ ਸਰਕਾਰਾਂ ਜਿੱਤ ਜਾਂਦੀਆਂ ਹੁੰਦੀਆਂ ਨੇ, ਕਿਉਂਕਿ ਸਰਕਾਰੀ ਤੰਤਰ ਬਹੁਤ ਜ਼ਿਆਦਾ ਉਹ ਉਸ ਪਾਰਟੀ ਦਾ ਇੱਕ ਕਿਸਮ ਦਾ ਧੂਤੂ ਬਣ ਕੇ ਕੰਮ ਕਰਦਾ ਹੈ। ਸੋ ਆਮ ਤੌਰ ਤੇ ਸਰਕਾਰਾਂ ਉਹਦੇ ਵਿੱਚ ਜਿੱਤ ਜਾਂਦੀਆਂ, ਪਰ ਇੱਕ ਵਾਰ ਸ਼ਾਇਦ ਇਹ 1998 ਦੇ ਆਸ-ਪਾਸ ਸੀ, ਸਰਕਾਰ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ, ਆਦਮਪੁਰ ਦੀ ਚੋਣ ਆ ਗਈ ਤੇ 6 ਵੋਟਾਂ ਤੇ ਕਾਂਗਰਸੀ ਉਮੀਦਵਾਰ ਕਮਲਜੀਤ ਸਿੰਘ ਲਾਲੀ ਜਿੱਤ ਗਏ ਸੀ।
ਜੀ।
ਜੀ।
ਸੋ ਢੁੱਲ ਸਾਹਿਬ, ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਅਪੀਲ ਕਰਦੇ ਰਹਿੰਦੇ ਨੇ ਵੀ ਸਾਡੀ ਕੋਈ ਮੰਗ ਕੇਂਦਰ ਕੋਲ ਪਹੁੰਚਾਵੇ। ਉੱਥੇ ਹੀ ਸਤਨਾਮ ਸਿੰਘ ਨੇ ਪੰਨੂ ਆਗੂ ਨੇ, ਕਿਸਾਨ ਆਗੂ ਨੇ, ਉਹਨਾਂ ਵੱਲੋਂ ਹੁਣ ਕਿਹਾ ਗਿਆ ਕਿ ਅੱਜ ਇੱਕ ਵੀਡੀਓ ਜਾਰੀ ਕਰਕੇ ਵੀ 8 ਜੁਲਾਈ ਵਾਲੇ ਦਿਨ ਅਸੀਂ ਪੰਜਾਬ ਦੇ 13 ਐਮਪੀ ਨੇ, ਜਿਹੜੇ 13 ਐਮਪੀ ਨੇ ਉਹਨਾਂ ਦੇ ਘਰਾਂ ਦੇ ਬਾਹਰ ਧਰਨਾ ਦੇਵਾਂਗੇ ਤੇ ਇਹਨਾਂ ਨੂੰ ਅਸੀਂ ਆਪਣਾ ਮੰਗ ਪੱਤਰ ਦੇਵਾਂਗੇ। ਇਹਦੇ ਵਿੱਚ ਭਾਜਪਾ ਦੇ ਐਮਪੀ ਨਹੀਂ ਨੇ ਜੀ।
ਭਾਜਪਾ ਦਾ ਤਾਂ ਹੈ ਹੀ ਨਹੀਂ ਕੋਈ। ਤੇ ਇਹ ਵੀ ਦੱਸੋ ਫਿਰ ਡਿਬਰੂਗੜ੍ਹ ਅੰਮ੍ਰਿਤਪਾਲ ਨੂੰ ਮੰਗ ਪੱਤਰ ਦੇਣ ਵਾਸਤੇ ਉੱਥੇ ਜੇਲ੍ਹ ਦੇ ਮੂਹਰੇ ਜਾਣਗੇ?
ਉਹਦੇ ਪਰਿਵਾਰ ਨੂੰ ਦੇਣਗੇ ਜੀ।
ਚਲੋ ਦੇ ਦੇਣ, ਉਹ ਤਾਂ ਮੰਗ ਪੱਤਰ ਦੇਣਾ ਇਹ ਕੋਈ ਮਾੜੀ ਗੱਲ ਨਹੀਂ।
ਜੀ
ਪਹਿਲਾਂ ਵੀ ਮੰਗ ਪੱਤਰ ਵਗੈਰਾ ਦਿੱਤੇ ਜਾਂਦੇ ਰਹੇ ਹੈ। ਜੇ ਇਹ ਮੈਂਬਰ ਪਾਰਲੀਮੈਂਟ ਬਣ ਕੇ ਗਏ ਨੇ ਲੋਕ, ਉਹਦੇ ਵਿੱਚੋਂ ਇਹ ਕਹਿਣ ਕਿ ਸਾਡੀਆਂ ਮੰਗਾਂ ਦੇ ਉੱਤੇ ਤੁਸੀਂ ਸਾਡੀ ਆਵਾਜ਼ ਬੁਲੰਦ ਕਰੋ ਕੇਂਦਰ ਸਰਕਾਰ ਤੋਂ ਇਹਦੇ ਤੇ।
ਜੀ,
ਮੋਦੀ ਸਾਹਿਬ ਤਾਂ ਕਹੀ ਜਾਂਦੇ ਸੀ ਕਿਸਾਨਾਂ ਨੂੰ ਦੇਈ ਬਹੁਤ ਕੁਝ ਦਿੱਤਾ, ਕੋਈ ਰਿਹਾ ਹੀ ਨਹੀਂ ਜਿਹੜਾ ਹੁਣ ਹੋਰ ਦੇਣਾ ਹੋਵੇ। ਫਿਰ ਇਹ ਪਤਾ ਨਹੀਂ ਧਰਨੇ ਦੇ ਕੇ ਕਾਹਤੋਂ ਬੈਠੇ ਆ। ਇੱਕ ਜਿਹੜਾ ਵਪਾਰ ਹੈ ਅੰਬਾਲੇ ਦਾ, ਉਹਨਾਂ ਦੀ ਜਥੇਬੰਦੀ ਹੈ, ਉਹਨਾਂ ਨੇ ਵੀ ਹੁਣ ਹਰਿਆਣਾ ਸਰਕਾਰ ਨੂੰ ਕਿਹਾ ਕਿ ਕਿਸਾਨ ਕਹਿ ਚੁੱਕੇ ਨੇ ਵੀ ਅਸੀਂ ਤਾਂ ਤੁਹਾਡਾ ਕੋਈ ਰਸਤਾ ਰੋਕਿਆ ਹੀ ਨਹੀਂ ਅਸੀਂ ਤਾਂ ਪਾਸੇ ਤੇ ਬੈਠੇ ਹਾਂ, ਤੁਸੀਂ ਕਿਉਂ ਰੋਕਿਆ ਹੋਇਆ ਹੈਗਾ?
ਜੀ,
ਮੇਰਾ ਖਿਆਲ ਉਸ ਗੱਲ ਦੇ ਉੱਤੇ ਜਾਣਾ ਚਾਹੀਦਾ ਤੇ ਉਹ ਜਿਹੜਾ ਰਸਤਾ ਰੋਕਿਆ ਹੋਇਆ ਉਹ ਖੁਲਾ ਦੇਣਾ ਚਾਹੀਦਾ ਜੀ।
ਜੀ। ਸੋਢਲ ਸਾਹਿਬ, ਜਿੱਦੇ ਪਾਸੇ Rahul Gandhi ਲਗਾਤਾਰ ਤੁਹਾਨੂੰ ਪਤਾ ਆਮ ਲੋਕਾਂ ਦੇ ਵਿੱਚ ਵਿਚਰਦੇ ਹੋਏ ਦਿਖਾਈ ਦਿੰਦੇ ਨੇ ਤੇ ਅੱਜ ਵੀ ਉਹ ਦਿੱਲੀ ਪਹੁੰਚੇ ਤੇ ਉਹਨਾਂ ਨੇ ਜਿਹੜੇ ਮਜ਼ਦੂਰ ਨੇ ਉਹਨਾਂ ਨਾਲ ਗੱਲਬਾਤ ਕੀਤੀ। ਲੇਬਰ ਚੌਂਕ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਮਜ਼ਦੂਰਾਂ ਨੇ ਕਰੰਡੀ ਚਲਾ ਕੇ ਉਹ ਸੀਮਿੰਟ ਰੇਤਾ ਵੀ ਲਗਾਉਂਦੇ ਹੋਏ ਦਿਖਾਈ ਦਿੱਤੇ ਜੀ।
ਦੇਖੋ, ਜਦੋਂ ਉਹ ਯਾਤਰਾ ਤੇ ਨਿਕਲੇ ਸਨ ਉਸ ਵੇਲੇ ਵੀ ਉਹਨਾਂ ਨੇ ਕਈ ਕਿਸਾਨਾਂ ਦੇ ਨਾਲ, ਕਿਸਾਨਾਂ ਦੇ ਖੇਤਾਂ 'ਚ ਜਾ ਕੇ ਝੋਨਾ ਲਾਉਂਦੀਆਂ ਕਿਰਤੀ ਔਰਤਾਂ ਦੇ ਨਾਲ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਉਹਨਾਂ ਨੇ ਕੰਮ ਵੀ ਕਰਾਇਆ, ਝੋਨਾ ਵੀ ਲਵਾਇਆ ਤੇ ਉਹਨਾਂ ਦੇ ਹੱਥੋਂ ਉਹਨਾਂ ਦਾ ਬਣਿਆ ਹੋਇਆ ਪ੍ਰਸ਼ਾਦਾ ਪਾਣੀ ਵੀ ਛਕਿਆ। ਇਹ ਹੈਗਾ ਜੀ ਇਲਾਕਾ ਦਿੱਲੀ ਦਾ ਗੁਰੂ ਤੇਗ ਬਹਾਦਰ ਨਗਰ ਖੇਤਰ। ਸੋ Rahul Gandhi ਅੱਜ ਕੱਲ੍ਹ ਬੜਾ ਅਜੀਬ ਕਿਸਮ ਦਾ ਬੋਲਦੇ ਆ। ਹੁਣ ਉਹਨਾਂ ਦੇ ਵਿੱਚ ਪਹਿਲਾਂ ਵਾਲਾ ਕੰਮ ਨਹੀਂ ਰਿਹਾ, ਉਹ ਇੱਕ ਕਿਸਮ ਦੇ ਨਾਲ ਵਿਰੋਧੀ ਧਿਰ ਦੇ ਆਗੂ ਬਣ ਗਿਆ, ਜਿਹਦੇ ਕੋਲੇ ਕੈਬਨਿਟ ਦੇ ਮੰਤਰੀ ਮੰਡਲ ਦਾ ਬਰਾਬਰ ਦਾ ਦਰਜਾ ਹੁੰਦਾ ਹੈ ਔਰ ਉਹਨਾਂ ਕੋਲੇ ਟਾਈਮ ਪਾਬੰਦ ਕੋਈ ਨਹੀਂ ਹੁੰਦਾ, ਉਹਨਾਂ ਜਿੰਨਾ ਮਰਜ਼ੀ ਬੋਲਣ ਤੇ ਕੋਈ ਸ਼ੱਕ ਨਹੀਂ ਉਹ ਬੋਲ ਵੀ ਰਹੇ ਹੈ। ਔਰ Rahul Gandhi ਦੀ ਮੀਡੀਆ ਟੀਮ ਦੇ ਵਿੱਚ ਕੁਝ ਅਜਿਹੇ ਬੰਦੇ ਨੇ ਜਿਹੜੇ ਉਹਨਾਂ ਨੂੰ ਜਾਣਕਾਰੀ ਦਿੰਦੇ ਆ ਕਿ ਤੁਸੀਂ ਕਿਵੇਂ ਲੋਕਾਂ ਵਿੱਚ ਹਰਮਨ ਪਿਆਰੇ ਹੋ ਸਕਦੇ ਹੋ, ਕਿਵੇਂ ਤੁਸੀਂ ਲੋਕਾਂ ਦੇ ਵਿੱਚ ਜਾ ਸਕਦੇ ਹੋ। ਇਹ ਗੱਲ ਉਹਨਾਂ ਨੂੰ ਵੀ ਪਤਾ ਹੈ। ਸੋ ਦੇਖਦੇ ਹਾਂ ਕਿ Rahul Gandhi ਸਾਹਿਬ ਦੀ ਜਿਹੜਾ ਇਸ ਤਰ੍ਹਾਂ ਦਾ ਉਹ ਕਰਤੱਵ ਕਰਦੇ ਆ, ਲੋਕਾਂ ਦੇ ਵਿੱਚ ਕਿੰਨੀ ਕੁ ਇਹਦੀ ਵਾਹਵਾ ਖੱਟੀ ਜਾਂਦੀ ਹੈ। ਪਰ ਇੱਕ ਚੀਜ਼ ਜ਼ਰੂਰ ਹੈ, ਇਸ ਵੇਲੇ Rahul Gandhi ਜਿਹੜੇ ਇਹ ਭਾਈ ਲਾਲੋ ਦੇ ਵੰਸ਼ ਚੋਂ ਨੇ, ਕਿਰਤੀ ਨੇ, ਉਹਨਾਂ ਦੇ ਵਿੱਚ ਇੱਕ ਵੱਖਰੀ ਪੈਂਹਠ ਬਣਦੀ ਜਾ ਰਹੀ ਹੈ। ਤੇ ਉਹ ਦੂਜੇ ਪਾਸੇ ਇਹ ਕਿਹਾ ਜਾਂਦਾ ਹੈ ਕਿ ਜਿਹੜੇ ਭਾਰਤੀ ਜਨਤਾ ਪਾਰਟੀ ਵਾਲੇ ਆ, ਭਾਈ ਲਾਲੋਆਂ ਪਿੱਠ ਕੀਤੀ ਵੀ ਹੈ ਤੇ ਮਲਕ ਭਾਗੋਂ ਵੱਲ ਮੂੰਹ ਨੇ
ਜੀ। ਸੋ ਭਾਈ ਅੰਮ੍ਰਿਤਪਾਲ ਸਿੰਘ ਜਿੱਥੇ ਸਹੁੰ ਚੁੱਕਣ ਵਾਸਤੇ ਢਿੱਲੋਂ ਸਾਹਿਬ ਬਾਹਰ ਆਣਗੇ ਤੇ ਉਹਨਾਂ ਦੇ ਉੱਤੇ ਕੁਝ ਕੁ ਪਾਬੰਦੀਆਂ ਵੀ ਲਗਾਈਆਂ ਗਈਆਂ ਨੇ ਜੀ।
ਬਿਲਕੁਲ ਜੀ, 4 ਦਿਨ ਦੀ ਪੈਰੋਲ ਆ, 10 ਸ਼ਰਤਾਂ ਨੇ। ਸ਼ਰਤਾਂ ਦੇ ਵਿੱਚ ਇਹ ਹੈ, ਇੱਕ ਤਾਂ ਉਹ ਮੀਡੀਆ ਨਾਲ ਗੱਲ ਨਹੀਂ ਕਰਨਗੇ, ਉਹ ਪੰਜਾਬ ਨਹੀਂ ਆਉਣਗੇ। ਪੰਜਾਬ ਨਾ ਆਉਣਗੇ ਤੇ ਫਿਰ ਇੱਕ ਤਰਮੀਮ ਕਰਤੀ 399 ਧਾਰਾ ਦੇ ਵਿੱਚ ਸਪੀਕਰ ਨੇ ਕਿ ਸਹੁੰ ਚੁੱਕਣ ਵੇਲੇ ਕੋਈ ਬੰਦਾ ਸਿਵਾਏ ਸਹੁੰ ਤੋਂ ਹੋਰ ਗੱਲ ਨਹੀਂ ਕਰੇਗਾ। ਕੱਲ੍ਹ ਨੂੰ ਉਹ ਜਿਹੜੇ ਅਬਦੁਲ ਰਾਸ਼ਦ ਸਾਹਿਬ ਨੇ, ਸਹੁੰ ਉਹਨਾਂ ਨੇ ਵੀ ਚੱਕਣੀ ਹੈ।
ਜੀ।
ਇਹਨਾਂ ਨੂੰ 4 ਦਿਨ, ਉਹਨਾਂ ਨੂੰ 2 ਦਿਨ। ਉਹ ਕਹਿੰਦੇ ਹਾਂ, ਪਰਿਵਾਰਕ ਮੈਂਬਰਾਂ ਨਾਲੋਂ ਰਹਿ ਸਕਦੇ ਆ। ਸੋ ਭਾਈ ਅੰਮ੍ਰਿਤਪਾਲ ਸਿੰਘ ਨੇ 4 ਦਿਨਾਂ ਦੇ ਅੰਦਰ ਅੰਦਰ ਦੁਬਾਰਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾ ਕੇ ਹਾਜ਼ਰੀ ਪਾਉਣੀ ਹੈ। ਹੋ ਸਕਦਾ ਪੰਜਾਬ ਦਾ ਕਈ ਗੈਸਟ ਹਾਊਸ ਹੈਗੇ ਨੇ, ਦਿੱਲੀ 'ਚ ਪੰਜਾਬ ਭਵਨ ਹੈ। ਹੁਣ ਉਹ ਮੈਂਬਰ ਪਾਰਲੀਮੈਂਟ ਨੇ ਪੰਜਾਬ ਵਜੋਂ, ਕੱਲ੍ਹ ਉਹਨਾਂ ਨੇ ਜਦੋਂ ਸਹੁੰ ਚੁੱਕ ਲਈ ਫਿਰ ਐਮਪੀ ਬਣ ਜਾਣਗੇ।
ਜੀ।
ਤੇ ਉਹਨਾਂ ਦਾ ਅਧਿਕਾਰ ਹੈ ਕਿ ਜਿੰਨੇ ਵੀ ਆ ਉੱਥੇ ਮਤਲਬ ਚੰਗੇ ਗੈਸਟ ਹਾਊਸ ਆ ਸਰਕਾਰ ਦੇ, ਉਹਦੇ ਵਿੱਚ ਪਰਿਵਾਰ ਸਮੇਤ ਰਹਿ ਸਕਦੇ ਆ। ਔਰ ਵਾਹਵਾ ਲੰਬੇ ਸਮੇਂ ਤੋਂ ਬਾਅਦ ਉਹ ਆਪਣੀ ਧਰਮ ਪਤਨੀ ਨਾਲ ਵੀ ਮੁਲਾਕਾਤ ਕਰਨਗੇ, ਉਹਨਾਂ ਦੇ ਨਾਲ ਸਮਾਂ ਬਿਤਾਉਣਗੇ। ਸੋ ਪਤਾ ਨਹੀਂ ਉਹ ਇਹ ਆਪ ਨਹੀਂ, ਉਹਨਾਂ ਨੇ ਉੱਤੇ ਪਾਬੰਦੀ ਆ ਵੀ ਮੀਡੀਆ 'ਚ ਨਹੀਂ ਜਾਣਾ, ਘਰਦਿਆਂ ਨੂੰ ਦੱਸ ਦੇਣਗੇ ਸਾਰੀਆਂ ਗੱਲਾਂ। ਉਹ ਦੱਸ ਦੇਣਗੇ ਵੀ ਆਹ ਗੱਲ ਹੈ, ਉਹ 4 ਦਿਨਾਂ ਤੋਂ ਬਾਅਦ ਦੱਸ ਦੇਣਗੇ। ਸੋ ਇਸ ਕਰਕੇ ਦੇਖੋ, ਉੱਥੇ ਨਾਲ ਸਿਕਿਉਰਿਟੀ ਵਗੈਰਾ ਵੀ ਲਾਈ ਹੈ ਤਾਂ ਕਿ ਜਾਂਦੇ ਆਉਂਦੇ ਅੰਮ੍ਰਿਤਪਾਲ ਸਿੰਘ ਕੋਈ ਬਿਆਨਬਾਜ਼ੀ ਨਾ ਕਰਦੇ।
ਜੀ।